ਹਾਣੀਆਂ ਵੇ, ਕਿਤੇ ਸਿੱਖ ਤੂੰ ਵੀ ਦੁੱਖ ਸੁੱਖ ਫੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ।
ਪੰਜਾਬੀ ਗਾਇਕ Jasbir Jassi ਜਿੱਥੇ ਆਪਣੀ ਗਾਇਕੀ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਤੇ ਦੂਜੇ ਪਾਸੇ ਆਪਣੇ ਵੱਖ-ਵੱਖ ਬਿਆਨਾਂ ਅਤੇ ਨਾਲ ਹੀ ਹਾਸੇ ਮਜ਼ਾਕ ਨੂੰ ਲੈ ਕੇ ਵੀ ਖੂਬ ਫੇਮ ਖੱਟਦੇ ਨੇ। ਇਸੇ ਦੇ ਵਿਚਕਾਰ Jasbir Jassi ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਨੇ ਤੇ ਉੱਥੇ ਹੀ ਹੁਣ Jasbir Jassi ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਨਵੀਂ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ Jasbir Jassi ਆਪਣੇ ਗੀਤਾਂ ਦੇ ਉੱਤੇ ਰਿਹਰਸਲ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ Jasbir Jassi ਦੇ ਨਾਲ ਇੱਕ ਹੋਰ ਸ਼ਖਸ ਉੱਥੇ ਮੌਜੂਦ ਹੈ ਤੇ ਕਾਫੀ ਹਲੇ ਰਿਹਰਸਲ ਹੋਣ ਵਾਲਾ ਸਮਾਂ ਜਿਹੜਾ ਵਿਖਾਈ ਦੇ ਰਿਹਾ ਹੈ। ਤਾਂ ਜ਼ਰੂਰ ਦੱਸ ਦਈਏ ਕਿ ਇਸ ਦੌਰਾਨ Jasbir Jassi ਨੇ ਗਾਉਂਦੇ ਹੋਏ Mika ਸਿੰਘ ਦੀ ਖਾਸ ਗੱਲ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ Mika ਸਿੰਘ ਹਮੇਸ਼ਾ ਉਹਨਾਂ ਦੀ ਇਸ ਗੱਲ ਦੀ ਸਿਫਤ ਕਰਦੇ ਨੇ ਕਿ ਜਿੱਥੇ Jasbir Jassi ਦਾ ਸ਼ੋਅ ਹੋਵੇ ਜਾਂ ਕੋਈ ਪ੍ਰੋਗਰਾਮ ਹੋਵੇ, ਉੱਥੇ Jasbir Jassi ਇੱਕ ਦਿਨ ਪਹਿਲਾਂ ਹੀ ਪਹੁੰਚ ਜਾਂਦੇ ਨੇ ਤੇ ਅੱਜ Mika ਸਿੰਘ ਦੀ ਕਹੀ ਹੋਈ ਗੱਲ ਵੀ ਸੱਚ ਹੋਈ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇਹ ਜ਼ਰੂਰ ਦੱਸ ਦਈਏ ਕਿ Jasbir Jassi ਦਾ ਇੱਥੇ ਸ਼ੋਅ ਹੋਣਾ ਹੈ ਤੇ ਇੱਕ ਦਿਨ ਪਹਿਲਾਂ Jasbir Jassi ਰਿਹਰਸਲ ਕਰਨ ਦੇ ਲਈ ਉੱਥੇ ਪਹੁੰਚੇ ਨੇ। ਤਾਂ ਕਾਫੀ ਤਾਮ-ਝਾਮ ਤਾਂ ਨਹੀਂ ਹੈ, ਪਰ ਹਲੇ ਤਿਆਰੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਆਪਣੇ ਸੁਰ ਲਾਉਂਦੇ ਹੋਏ Jasbir Jassi ਜ਼ਰੂਰ ਨਜ਼ਰ ਆਏ ਨੇ ਤੇ ਇਹਨਾਂ ਸੁਰਾਂ ਦੇ ਵਿੱਚ Jasbir Jassi ਗੀਤ ਗਾ ਰਹੇ ਨੇ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ। ਸੋ ਆਪਣੀ ਖੂਬਸੂਰਤ ਆਵਾਜ਼ ਦੇ ਵਿੱਚ Jasbir Jassi ਨੇ ਇੱਕ ਗੀਤ ਦੀ ਰਿਹਰਸਲ ਕੀਤੀ ਹੈ ਤੇ ਇਸ ਦੌਰਾਨ ਇਹ ਵੀ ਕਿਹਾ ਹੈ ਕਿ Mika ਸਿੰਘ ਅਕਸਰ ਉਹਨਾਂ ਨੂੰ ਇਹ ਕਹਿੰਦੇ ਨੇ ਕਿ Jasbir Jassi ਹਮੇਸ਼ਾ ਇੱਕ ਦਿਨ ਪਹਿਲਾਂ ਉੱਥੇ ਪਹੁੰਚ ਜਾਂਦੇ ਨੇ ਜਿੱਥੇ ਉਹਨਾਂ ਦਾ ਪ੍ਰੋਗਰਾਮ ਹੁੰਦਾ ਹੈ ਤੇ ਅਸੀਂ ਵਿਹਲੇ ਹਾਂ ਇਸ ਲਈ ਪਹੁੰਚ ਜਾਂਦੇ ਹਾਂ। Mika ਸਿੰਘ ਕਾਫੀ ਸਾਰੇ ਆਪਣੇ ਕਨਸਰਟਸ ਨੂੰ ਲੈ ਕੇ ਬਿਜ਼ੀ ਹੁੰਦੇ ਨੇ, ਇਸ ਲਈ ਹਮੇਸ਼ਾ ਕਨਸਰਟ ਨੂੰ ਲੈ ਕੇ ਪਹੁੰਚਦੇ ਨੇ। ਤਾਂ ਇਸ ਹਾਸੇ ਮਜ਼ਾਕ ਦੇ ਨਾਲ Jasbir Jassi ਨੇ ਵੀਡੀਓ ਜਿਹੜੀ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਂਝੀ ਕੀਤੀ ਹੈ। ਤੇ ਉੱਥੇ ਹੀ ਪੰਜਾਬੀ ਗਾਇਕ R NAIT ਜੋ ਆਪਣੇ ਗਾਇਕੀ ਨੂੰ ਲੈ ਕੇ ਹਮੇਸ਼ਾ ਫੇਮ ਖੱਟਦੇ ਨੇ, ਉਹਨਾਂ ਨੇ ਗੀਤਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸਾਰੀ ਦੇਣ ਦਿੱਤੀ ਹੈ ਤੇ ਇਸ ਦੇ ਨਾਲ ਹੀ ਖੂਬਸੂਰਤ ਆਵਾਜ਼ ਦੇ ਮਾਲਿਕ ਅਤੇ ਨਾਲ ਹੀ ਇੱਕ ਚੰਗੇ ਇਨਸਾਨ R NAIT ਹਮੇਸ਼ਾ ਆਪਣੇ ਗਾਇਕੀ ਨੂੰ ਲੈ ਕੇ ਵੱਖ ਫੇਮ ਜ਼ਰੂਰ ਖੱਟਦੇ ਹੋਏ ਨਜ਼ਰ ਆਉਂਦੇ ਨੇ। ਪਰ ਇਸੇ ਦੇ ਵਿਚਕਾਰ R NAIT ਨੇ ਇੱਕ ਹੋਰ ਨਵੀਂ ਵੀਡੀਓ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਂਝੀ ਕੀਤੀ ਹੈ। ਇਹ ਉਹਨਾਂ ਦੇ ਕਿਸੇ ਗੀਤ ਦੀ ਵੀਡੀਓ ਨਹੀਂ ਹੈ, ਨਾ ਹੀ ਉਹਨਾਂ ਦੀ ਕੋਈ ਆਪਣੀ ਨਵੀਂ ਐਲਬਮ ਨੂੰ ਲੈ ਕੇ ਕੋਈ ਹੈ ਚੀਜ਼ ਹੈ, ਬਟ ਉਹਨਾਂ ਨੇ ਇਹ ਜਿਹੜੀ ਵੀਡੀਓ ਸਾਂਝੀ ਕੀਤੀ ਹੈ, ਇਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਆਰਨੇਤ ਆਪਣੇ ਪਿਓ ਦੀ ਸੇਵਾ ਕਰਦੇ ਹੋਏ ਨਜ਼ਰ ਆਏ ਨੇ। ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਆਰਨੇਤ ਦੇ ਪਿਤਾ ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਦਾਖਲ ਨੇ ਤੇ ਕਾਫੀ ਬਿਮਾਰ ਲੱਗਦੇ ਨੇ। ਇਸ ਦੌਰਾਨ ਆਰਨੇਤ ਉਹਨਾਂ ਦੇ ਹੱਥਾਂ ਅਤੇ ਪੈਰਾਂ ਦੀ ਮਾਲਿਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਦੇ ਵੀਡੀਓ ਦੇ ਪਿੱਛੇ ਆਰਨੇਤ ਨੇ ਆਪਣਾ ਹੀ ਬੇਬੇ ਬਾਪੂ ਵਾਲਾ ਇੱਕ ਬਹੁਤ ਹੀ ਖੂਬਸੂਰਤ ਗੀਤ ਵੀ ਲਗਾਇਆ ਹੋਇਆ ਹੈ। ਸੋ ਜਿਸ ਭਾਵਨਾ ਦੇ ਨਾਲ ਜਾਂ ਕਹਿ ਸਕਦੇ ਹਾਂ ਕਿ ਜਿਸ ਰਿਸਪੈਕਟ ਦੇ ਨਾਲ ਆਰਨੇਤ ਆਪਣੇ ਪਿਓ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਇਹ ਕਿਤੇ ਨਾ ਕਿਤੇ ਬਾਕੀਆਂ ਲਈ ਮਿਸਾਲ ਜ਼ਰੂਰ ਹੈ। ਤੇ ਉੱਥੇ ਹੀ ਹੁਣ ਬਹੁਤ ਸਾਰੇ ਖੂਬਸੂਰਤ ਕਮੈਂਟਸ ਜਿਹੜੇ ਨੇ ਉਹ ਆਰਨੇਤ ਨੂੰ ਜ਼ਰੂਰ ਆ ਰਹੇ ਨੇ ਕਿ ਹਮੇਸ਼ਾ ਆਪਣੇ ਮਾਵਾਂ ਤੇ ਪਿਓ ਨੂੰ ਅਜਿਹਾ ਪੁੱਤ ਮਿਲਣਾ ਜ਼ਰੂਰੀ ਹੈ। ਤਾਂ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਆਰਨੇਤ ਨੂੰ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਉਸਦੇ ਪਿਤਾ ਦੀ ਜਲਦੀ ਠੀਕ ਹੋਣ ਦੀ ਜਿਹੜੀ ਹੈ ਉਹ ਕਾਮਨਾ ਵੀ ਕੀਤੀ ਜਾ ਰਹੀ ਹੈ।